ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ ਤੇ ਜਿੱਦਾਂ ਤੁਹਾਨੂੰ ਪਤਾ ਹੀ, ਐਕਸਪਲੋਰ ਕੈਨੇਡਾ 'ਚ ਆਪਾਂ ਤੁਹਾਨੂੰ ਨਵੀਆਂ ਨਵੀਆਂ ਕੈਨੇਡਾ ਦੀਆਂ ਥਾਵਾਂ, ਜਿੱਥੇ ਜਿੱਥੇ ਆਪਾਂ ਜਾਈਦਾ, ਕੋਸ਼ਿਸ਼ ਕਰੀਦੀ ਆ ਕਿ ਆਪਣੇ ਸਰੋਤਿਆਂ ਦੇ ਨਾਲ ਉਹ ਥਾਵਾਂ ਤੇ ਉਹ ਮੂਮੈਂਟਸ, ਉਹ ਇਵੈਂਟਸ, ਉਹ ਕੰਸਰਟ ਆਪਾਂ ਸਾਰੇ ਸ਼ੇਅਰ ਕਰੀਏ। ਤੇ ਅੱਜ ਦਾ ਜਿਹੜਾ ਵਲੌਗ ਆ ਬੜਾ ਖਾਸ ਆ, ਕਿਉਂਕਿ ਕੈਲਗਰੀ ਦੇ ਵਿੱਚ ਇਹ ਸਟੈਂਪਡ ਪਾਰਕ ਆ। ਇੱਧਰ ਤੁਸੀਂ ਦੇਖ ਸਕਦੇ ਹੋ ਕੈਲਗਰੀ ਸਟੈਂਪਡ। ਤੇ ਇਹ ਜਿਹੜਾ ਕੈਲਗਰੀ ਸਟੈਂਪਡ ਆ, ਹਰ ਸਾਲ ਇਹ ਵਨ ਵੀਕ ਲਈ ਇਹ ਮੇਲਾ ਸ਼ੁਰੂ ਹੁੰਦਾ ਤੇ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਵਾ। ਤੇ ਮੇਨ ਐਂਟਰੀ ਆ ਤੇ ਐਂਟਰੀ ਕਰਕੇ ਆਪਾਂ ਟਿਕਟਾਂ ਪਰਚੇਸ ਕਰਦੇ ਹਾਂ ਤੇ ਤੁਹਾਨੂੰ ਅੰਦਰੋਂ ਮੇਲੇ ਦਾ ਆਨੰਦ ਦਿਖਾਉਂਦੇ ਆ। ਚਲੋ ਮਿਲਦੇ ਹਾਂ। ਇਹ ਆ ਟਿਕਟ ਕਾਊਂਟਰ, ਇੱਥੋਂ ਪਹਿਲਾਂ ਟਿਕਟ ਪਰਚੇਜ਼ ਕਰਨੀ ਪੈਣੀ ਹੈ, ਫਿਰ ਆਪਾਂ ਨੂੰ ਅੰਦਰ ਐਂਟਰੀ ਮਿਲਣੀ ਹੈ। ਤੇ ਆਸੇ-ਪਾਸੇ ਦਾ ਮਾਹੌਲ ਦੇਖੋ। ਲੈਨੇ ਟਿਕਟ ਆਪਾਂ ਤੇ ਕਰਦੇ ਹਾਂ ਐਂਟਰੀ। ਲਓ ਜੀ, ਇੱਥੋਂ ਆਪਣੀ ਐਂਟਰੀ ਆ। ਲਓ ਜੀ, ਉੱਥੋਂ ਆਪਣੀ ਸਿਕਿਉਰਿਟੀ ਚੈੱਕ ਹੋ ਕੇ ਅੰਦਰ ਐਂਟਰੀ ਹੋ ਚੁੱਕੀ ਹੈ ਤੇ ਅੰਦਰਲਾ ਵਿਊ ਚੈੱਕ ਕਰੋ। ਇਹ ਗਰਾਊਂਡ ਆ, ਸਟੈਂਪਡ ਗਰਾਊਂਡ ਆ, ਇੱਥੇ ਮੇਲਾ ਲੱਗਦਾ ਤੇ ਪੂਰੀਆਂ ਰੌਣਕਾਂ ਸ਼ੌਣਕਾਂ, ਬਹੁਤ ਗੋਰੇ ਗੋਰੀਆਂ ਇੱਥੋਂ ਦੇ ਕਲਚਰ ਦੇ ਅਨੁਸਾਰ ਉਹ ਡਰੈਸ ਅਪ ਹੋ ਕੇ ਆਏ ਆ। ਆਪਾਂ ਨੂੰ ਤਾਂ ਬਾਹਲਾ ਪਤਾ ਨਹੀਂ ਹੁੰਦਾ ਵੀ। ਤੇ ਇਹ ਸੈਲਫੀ ਪੁਆਇੰਟ ਬਣਿਆ ਹੋਇਆ, ਸਟਾਰਟਿੰਗ ਦੇ ਵਿੱਚ ਹੀ ਲੋਕ ਲਾਈਨ ਲੱਗੀ ਹੋਈ ਆ, ਸੈਲਫੀਆਂ ਲੈ ਰਹੇ ਨੇ ਤੇ ਸਾਹਮਣੇ ਮੇਲਾ ਸ਼ੁਰੂ ਆ। ਤੇ ਅਗਲੀਆਂ ਝਾਕੀਆਂ ਆਪਾਂ ਤੁਹਾਨੂੰ ਮੇਲੇ ਦੇ ਅੰਦਰ ਜਾ ਕੇ ਦਿਖਾਉਣੇ ਆ। ਲਓ ਜੀ, ਸਟਾਰਟਿੰਗ ਤੇ ਪਹਿਲਾ ਡਾਂਸਿੰਗ ਸ਼ੋਅ। ਆਪਾਂ ਫਰੰਟ ਤੇ ਜਾਣ ਦੀ ਵੀ ਟਰਾਈ ਕਰਾਂਗੇ, ਪਰ ਇਹ ਬੈਕ ਸਾਈਡ ਆ।
Please don't take him just because you can. Jolene, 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 Jolene. Please don't take him just because you
ਆ ਇੱਥੇ ਲੋਟਰੀ ਸਟਾਲ, ਜਿਹੜੀਆਂ ਸਟਾਲਸ ਲੱਗੀਆਂ ਉਹਨਾਂ ਦੇ ਵਿੱਚ ਆ ਲੋਟਰੀ ਸਟਾਲਸ ਵੀ ਆ ਤੇ ਇਹ 'ਚ ਬਹੁਤ ਸਾਰੇ ਬੇਸ਼ੁਮਾਰ ਇਨਾਮ ਨੇ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੱਕੇ ਤੇ ਬਹੁਤ ਕੈਸ਼ ਇਨਾਮ ਵੀ ਆ। ਆਪਾਂ ਪਾ ਤੀ ਆ ਲੋਟਰੀ। ਇੱਧਰ ਸਟਾਲਸ ਲੱਗੀਆਂ ਹੋਈਆਂ ਦੇਖ ਸਕਦੇ ਹੋ ਖਾਣ ਪੀਣ ਵਾਲੀਆਂ। ਤੇ ਇਸ ਮੇਲੇ ਦੀ ਖਾਸੀਅਤ ਇਹ ਕਿ ਇਹ ਆਪਦੇ ਆਪ ਨੂੰ ਖਾਸ ਇੱਥੇ ਤਾਂ ਦਿਖਾਉਂਦਾ, ਹਰੇਕ ਤਰ੍ਹਾਂ ਦੀ ਕਮਿਊਨਿਟੀ ਇੱਥੇ ਵਿਜ਼ਿਟ ਕਰਦੀ, ਬਹੁਤ ਦੁਨੀਆ ਭਰ ਤੋਂ ਲੋਕ ਇਹ ਮੇਲੇ ਨੂੰ ਦੇਖਣ ਆਉਂਦੇ ਆ ਤੇ ਤੁਸੀਂ ਰੌਣਕ ਦੇਖ ਸਕਦੇ ਹੋ। ਤੇ ਦੂਜੀ ਵੱਡੀ ਗੱਲ, ਦੁਨੀਆ ਦਾ ਸਭ ਤੋਂ ਵੱਡਾ ਮੇਲਾ।
ਪੂਰੇ ਦਸ ਦਿਨ ਇਹ ਚੱਲਦਾ ਹੈਗਾ ਵਾ। ਇਹਦੇ ਬਹੁਤ ਸਾਰੀਆਂ ਰਾਈਡਸ ਤੇ ਘੋੜਿਆਂ ਦੀਆਂ ਦੌੜਾਂ, ਬਹੁਤ ਤਰ੍ਹਾਂ ਦੇ ਸ਼ੋਅ ਹੁੰਦੇ ਆ ਦਸਾਂ ਦਿਨਾਂ 'ਚ, ਤੇ ਆਪਾਂ ਨੂੰ ਅੱਜ ਹੀ ਮੌਕਾ ਮਿਲਿਆ ਅਟੈਂਡ ਕਰਨ ਦਾ। ਤੇ ਸਾਹਮਣੇ ਉਹ ਸਟੇਜ ਤੋਂ ਉੱਧਰੋਂ ਆਪਾਂ ਆਏ ਆ, ਉਹ ਸਟੇਜ ਲੱਗੀ ਹੋਈ ਆ, ਉੱਥੇ ਡਾਂਸ ਵਗੈਰਾ। ਤੁਸੀਂ ਰੌਣਕ ਚੈੱਕ ਕਰੋ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਹੋਰ ਰੰਗ ਇਸ ਮੇਲੇ ਦੇ, ਬਣੇ ਰਹੋ ਆਪਣੇ ਨਾਲ। ਲਓ ਜੀ, ਦਰਸ਼ਨ ਕਰੋ ਟਰੈਕਟਰ ਦੇ ਨੇ। ਐਡਾ ਵੱਡਾ ਟਰੈਕਟਰ, ਜਾਨ ਦੇਖੋ ਕਿੱਡੀ ਹੋਊਗੀ। ਟਾਇਰ ਹੀ ਬਹੁਤ ਵੱਡਾ, ਮੇਰੇ ਜਿੱਡਾ ਦਾ ਟਾਇਰ ਹੈ ਇਹਦਾ। ਤੇ ਇਥੋਂ ਰਾਈਡਸ ਦੀਆਂ ਟਿਕਟ ਮਿਲਦੀਆਂ, ਜਿਹੜੀਆਂ ਰਾਈਡਸ ਨੇ, ਜਿਵੇਂ ਚੜੋਲ ਤੇ ਜਾਣਾ ਤੁਸੀਂ, ਹੋਰ ਬਹੁਤ ਤਰ੍ਹਾਂ ਦੀਆਂ ਰਾਈਡਸ ਨੇ, ਤੇ ਇੱਥੋਂ ਰਾਈਡਸ ਦੀ ਟਿਕਟ ਮਿਲਦੀ ਆ। ਤੇ ਆਪਾਂ ਦੇਖਦੇ ਹਾਂ ਵੀ ਕਿਹੜੀ ਰਾਈਡ ਅਟੈਂਡ ਕਰਨੀ ਆ। ਲਓ ਜੀ, ਕੈਨੇਡਾ ਦੀ ਆਰਮੀ ਦੇਖ ਲਓ, ਉਹ ਵੀ ਉਹਨਾਂ ਨੇ ਸਟੈਂਪਡ ਦੇ ਵਿੱਚ ਇੱਕ ਸ਼ੋਅ ਦੀ ਤਰ੍ਹਾਂ ਆਪਦਾ ਰਿਪਰੈਜ਼ੈਂਟ ਕੀਤਾ ਹੋਇਆ ਵਾ ਸਾਰਾ ਤੇ ਉਹਨਾਂ ਦੀਆਂ ਮੈਮਰੀਜ਼। ਤੇ ਇੱਥੇ ਉਹ ਦਿਖਾ ਰਹੇ ਆ ਕਿ ਕੈਨੇਡੀਅਨ ਆਰਮੀ। ਇੱਥੇ ਉਹ ਇਨਫੋਰਮੇਸ਼ਨ ਦੇ ਰਿਹਾ ਕਿ ਟੈਂਕ ਅੰਦਰੋਂ ਕਿੱਦਾਂ ਦਾ ਹੁੰਦਾ ਤੇ ਉਹਨੂੰ ਕਿੱਦਾਂ ਆਪਰੇਟ ਕੀਤਾ ਜਾਂਦਾ। ਇਹਦੇ ਲਈ ਲਾਈਨ ਲੱਗੀ ਹੋਈ ਆ, ਤੁਸੀਂ ਅੰਦਰ ਜਾ ਸਕਦੇ ਹੋ, ਬਟ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ, ਬਟ ਇੱਥੋਂ ਹੀ ਤੁਹਾਨੂੰ ਦਿਖਾ ਦਿੰਦੇ ਕਿ ਕਿੱਦਾਂ ਉਹ ਟੈਂਕ ਨੂੰ ਆਪਰੇਟ ਕਰਦੇ। ਰੌਣਕ ਚੈੱਕ ਕਰੋ ਤੁਸੀਂ। ਲਓ ਜੀ, ਆਹ ਰਾਈਡਸ ਆ ਜਿਹੜੀ ਜਿੱਦਾਂ ਆਪਣੇ ਇੰਡੀਆ ਭੂਲ ਭੁਲਈਆ ਹੁੰਦਾ, ਦੇਖੋ ਸਟਾਰਟ ਆ ਇੱਥੋਂ। ਤੇ ਜਿਹੜੀ ਆਪਾਂ ਟਿਕਟ ਬਾਈ ਕੀਤੀ ਆ, ਉਹਦੇ ਅੰਡਰ ਆਪਾਂ ਜਾ ਸਕਦੇ ਹਾਂ, ਬਟ ਟਾਈਮ the short ਹੋਣ ਕਰਕੇ ਆਪਾਂ ਨਹੀਂ ਜਾਂਦੇ। ਤੁਸੀਂ ਸਟੈਂਪਡ ਦੇ ਬਾਕੀ ਇੱਦਾਂ ਰਾਈਡਸ ਲੱਗੀਆਂ ਹੋਈਆਂ ਦੇਖੋ, ਗਰਾਊਂਡ ਬਹੁਤ ਵੱਡਾ, ਅੱਧੀਆਂ ਰਾਈਡਸ ਇੱਧਰ ਨੂੰ, ਅੱਧੀਆਂ ਦੂਜੇ ਪਾਸੇ ਨੂੰ ਆ। ਆਪਾਂ ਸਾਰੀਆਂ ਦਾ ਆਨੰਦ ਮਾਣਾਂਗੇ। ਵਿੱਚ ਖਾਣ ਪੀਣ ਦੀਆਂ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ, ਜਿੱਦਾਂ ਆਹ ਸਟਾਲ ਲੱਗੀ ਹੋਈ ਹੈ। ਤੇ ਸਾਹਮਣੇ ਜਿਹੜੀ ਰਾਈਡ ਆ ਬੱਚਿਆਂ ਲਈ, ਘੋੜਿਆਂ ਦੀ ਰਾਈਡਸ ਆ, ਤੁਸੀਂ ਉੱਥੇ ਵੀ ਆਨੰਦ ਲੈ ਸਕਦੇ ਹੋ। ਤੇ ਵਿੱਚ ਵਿੱਚ ਖਾਣ ਪੀਣ ਦੀਆਂ ਸਟਾਲਾਂ, ਇੰਜੋਏ ਦੀਆਂ ਸਟਾਲਾਂ, ਗੈਸਟ ਸਰਵਿਸ, ਸਾਰੇ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਸੁੱਖ ਸਹੂਲਤਾਂ ਦੇ ਨਾਲ ਮੈਡੀਕਲ ਸਹੂਲਤ ਸਾਰੀਆਂ। ਲਓ ਜੀ, ਇੱਥੇ ਫੇਸ ਪੇਂਟਿੰਗ ਹੋ ਰਹੀ ਹੈ ਬੱਚਿਆਂ ਦੇ, ਤੇ ਬੜੀ ਖੁਸ਼ੀ ਨਾਲ ਬੱਚੇ ਜਿਹੜੇ ਫੇਸ ਪੇਂਟਿੰਗ ਕਰ ਰਹੇ ਤੇ ਗੋਰੇ। ਮੇਲੇ ਦੀਆਂ ਖਾਸ ਖਾਸ ਝਾਕੀਆਂ।
ਆ ਉਹਨਾਂ ਨੇ ਆਪਦੀਆਂ ਐਡਵਰਟਾਈਜ਼ਮੈਂਟ ਲਈ ਫੋਟੋ ਲਾਈਆਂ ਹੋਈਆਂ, ਕਿੱਦਾਂ ਅਸੀਂ ਫੇਸ ਪੇਂਟਿੰਗ ਕਰਦੇ ਹਾਂ। ਉਹ ਬਣਾਤਾ ਉਹਨੂੰ ਦਾ ਸਪਾਈਡਰਮੈਨ। ਲੋਕ ਕਿੱਦਾਂ ਇੰਜੋਏ ਕਰਦੇ ਦੇਖੋ ਤੁਸੀਂ, ਤੇ ਬਾਕੀ ਰਾਈਡਸ ਦੇਖੋ। ਉਹ ਉੱਪਰ ਲੈ ਗਿਆ, ਉੱਥੋਂ ਸਿੱਟਣਾ ਉਹਨਾਂ ਨੂੰ। ਬਹੁਤ ਵੱਡੀ ਚੜੋਲ। ਤੇ ਖਾਸੀਅਤ ਇਹ ਵੀ ਹੈ ਕਿ ਇਹ ਗੋਰੇ ਨਾ, ਤੁਸੀਂ ਦੇਖ ਸਕਦੇ ਹੋ ਕਿ ਇੱਕ ਨਾ ਖਾਸ ਤਰ੍ਹਾਂ ਦੀ ਡਰੈਸ ਪਹਿਨਦੇ ਆ ਇਹ ਸਟੈਂਪਡ ਲਈ। ਸਟਾਲਸ ਵੱਖ ਵੱਖ ਤਰ੍ਹਾਂ ਦੀਆਂ, ਬਾਕੀ ਰੌਣਕ ਚੈੱਕ ਕਰੋ ਤੁਸੀਂ, ਆਨੰਦ ਮਾਣੋ ਮੇਲੇ ਦਾ। ਦੇਖੋ ਤੁਸੀਂ, ਉਹ ਢੰਗ ਦੇ ਆ ਤਾਂ ਇਹ ਰਾਈਡ ਬਹੁਤ ਖਤਰਨਾਕ ਆ, ਉੱਪਰੋਂ ਸਿੱਟਣੇ ਹੁਣ ਇੱਕੇ ਦਮ। ਬਹੁਤ ਖਤਰਨਾਕ ਰਾਈਡ ਹੈ, ਬਹੁਤ ਉੱਪਰ ਤੱਕ ਲੈ ਜਾਂਦੇ। ਆਪਾਂ ਵੀ ਇਹਦਾ ਨਜ਼ਾਰਾ ਲਵਾਂਗੇ। ਤੇ ਇਹ ਆਪਣੇ ਇੰਡੀਆ ਵਾਂਗੂ ਚੜੋਲ ਬਹੁਤ ਵੱਡੀ ਆ। ਹੋ ਸਕਦਾ ਵੀਡੀਓ ਤੁਹਾਨੂੰ ਛੋਟੀ ਲੱਗ ਰਹੀ ਹੋਵੇ, ਪਰ ਬਹੁਤ ਹਾਈਟ ਹੈ ਇਹਦੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਗੰਡੋਲਾ ਰਾਈਡਸ। ਤੇ ਦਿਨ ਵੀ ਲਗਭਗ ਛਿਪ ਗਿਆ ਵਾ, ਵੀਕਐਂਡ ਆ, ਫਰਾਈਡੇ ਆ ਅੱਜ, ਫਰਾਈਡੇ ਨਾਈਟ ਆ, ਤੇ ਦੋ ਦਿਨ ਇਹ ਮੇਲਾ ਹੋਰ ਚੱਲਣਾ। ਵੀਕਐਂਡ ਕਰਕੇ ਰਸ਼ ਬਹੁਤ ਜ਼ਿਆਦਾ ਆ। ਤੇ ਨਵੇਂ ਨਵੇਂ ਰੌਣਕ ਮੇਲੇ, ਰੰਗ ਢੰਗ ਤੁਹਾਨੂੰ ਮੇਲੇ ਦੇ ਸਾਰੇ ਦਿਖਾਵਾਂਗੇ। ਲਓ ਜੀ, ਆ ਨਵੀਂ ਕਿਸਮ ਦੀ ਇੱਕ ਗੇਮ ਆ ਵਿੱਚ ਤੁਸੀਂ ਦੇਖ ਸਕਦੇ ਹੋ। ਦੋ ਪਲੇਟਾਂ ਤੁਸੀਂ ਲਗਾਤਾਰ ਤੋੜਨੀਆਂ, ਫਿਰ ਤੁਹਾਨੂੰ ਜਿਹੜਾ ਇਨਾਮ ਉਹ ਮਿਲਣਾ। ਉਹ ਢੇਰ ਲਾਇਆ ਪਿਆ ਥੱਲੇ ਤੋੜ ਤੋੜ ਕੇ। ਲਓ ਜੀ, ਇੱਕ ਰਾਈਡ ਆ ਵੀ। ਲਓ ਲਓ ਜੀ, ਆਹ ਗਨ ਨਾਲ ਸ਼ੂਟ ਕਰਨਾ, ਤੇ ਜੇ ਤੁਸੀਂ ਸ਼ੂਟ ਕਰ ਲਿਆ ਤਾਂ ਤੁਹਾਨੂੰ ਜਿਹੜਾ ਗਿਫਟ ਆ ਉਹ ਪ੍ਰਾਈਜ਼ ਮਿਲੂਗਾ।
ਇੱਦਾਂ ਦੀਆਂ ਬਹੁਤ ਸਾਰੀਆਂ ਰਾਈਡਸ ਨੇ ਇੱਥੇ ਕਿ ਤੁਸੀਂ ਜਿੱਦਾਂ ਮੰਨ ਕੇ ਚੱਲੋ ਆਹ ਬਾਸਕਟ ਆ, ਤੁਸੀਂ ਬਾਸਕਟ ਪਾਓਗੇ ਤਾਂ ਤੁਹਾਨੂੰ ਆਵਾਜ਼ ਜਿਹੜੇ ਗਿਫਟ ਆ ਉਹਨਾਂ ਨੇ ਟੰਗੇ ਹੋਏ, ਇਹਨਾਂ 'ਚ ਇੱਕ ਮਿਲੂਗਾ। ਇਵੇਂ ਇੱਧਰ ਆ, ਪਿੱਛੇ ਤੁਹਾਨੂੰ ਦਿਖਾਇਆ ਸੀ ਜਿੱਦਾਂ ਕਿ ਨਿਸ਼ਾਨੇ ਲਾਓਗੇ ਤਾਂ ਤੁਹਾਨੂੰ ਗਿਫਟ ਮਿਲਦੇ ਆ। ਤੇ ਲਓ ਜੀ, ਆਪਣਾ ਪੰਜਾਬੀ ਭਰਾ ਏ ਤੇ ਬਾਸਕਟ ਦਾ ਪੰਗਾ ਲਿਆ ਇਹਨੇ, ਦੇਖਦੇ ਆ ਪੈਂਦੀ ਹੈ ਬਾਸਕਟ ਨਹੀਂ ਪੈਂਦੀ। ਉਹ ਮਿਸ ਹੋ ਗਈ ਆ। ਤੀਜੀ ਟਰਾਈ ਆ ਬਾਈ ਦੀ। ਐ ਵਾਹ, ਲਓ ਜੀ, ਉਹਨੂੰ ਜਿਹੜਾ ਗਿਫਟ ਆ ਉਹ ਵੀ ਮਿਲ ਗਿਆ। ਆਹ ਇੱਕ ਵੱਖਰੀ ਕਿਸਮ ਦੀ ਜਿਹੜੀ ਆ ਇੱਥੇ ਗੇਮ ਆ, ਤੁਹਾਨੂੰ ਦਸ ਦਸ ਡਾਲਰ ਦੇ ਵਿੱਚ ਥ੍ਰੀ ਬਾਲਾਂ ਮਿਲਣੀਆਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਜਿਹੜੇ ਬਾਕਸ ਪਏ ਹੋਏ ਟੇਬਲ 'ਤੇ, ਉਹ ਤਿੰਨੇ ਦੇ ਤਿੰਨੇ ਆਫ ਕਰਨੇ ਆ ਟੇਬਲ ਤੋਂ। ਜੇ ਤੁਸੀਂ ਕਰਤੇ ਤਾਂ ਤੁਸੀਂ ਉਹ ride ਦੇਖੋ ਤੁਸੀਂ ਕਿੱਦਾਂ ਕਿੱਦਾਂ ਦੀਆਂ ਗੇਮਸ ਨੇ।
Back. Any prize in my game, the very first time you stand one of my bottles up one time, you're gonna pick it up tonight.
ਆਹ ਰੱਸੀਆਂ ਜਿਹੀਆਂ ਫੜਾ ਦਿੰਦੇ ਆ ਤੇ ਬੋਤਲ ਖੜੀ ਕਰਨੀ ਆ ਉਹ।
Winner, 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 winner. Every single time you do it once. Sorry, guys. We're gonna squeeze in. We're gonna do it again and again and again. Watch, watch, watch. Pick your bottle up about an inch and a half, and you stop at the tip of your bottle, and you lean and push straight forward.
ਬੜੀ ਪੇਸ਼ੈਂਸ ਵਾਲੀ ਗੇਮ ਆ, ਬੋਤਲ ਖੜੀ ਕਰਨੀ ਆ ਤੁਸੀਂ।
Keep that rope tight, and you're gonna win any big prize you want the very first time you stand the bottle up.
ਦੇਖੋ ਕੋਈ ਕਰ ਪਾਉਂਦਾ ਕਿ ਨਹੀਂ ਪਾਉਂਦਾ।
Watch, watch, watch again. Use one hand on your stick, guys.
ਫਿਰ ਜਿਹੜਾ ਕਰ ਲੈਂਦਾ ਉਹਨਾਂ ਨੂੰ ਆਵਾਜ਼ ਜਿਹੜੇ ਗਿਫਟ ਆ ਇਹ ਦਿੰਦੇ ਹੈਗੇ ਆ।
Lean and push straight forward.
ਐਵੇਂ ਨਹੀਂ ਇਹ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਕਿਹਾ ਜਾਂਦਾ। ਆਹ ਤੁਸੀਂ ਇੱਕ ਵੱਖਰੀ ਤਰ੍ਹਾਂ ਦੀ ਗੇਮ ਦੇਖ ਸਕਦੇ ਆ, ਇਹਨਾਂ ਨੇ ਲਾਈਆਂ ਹੋਈਆਂ ਮਸ਼ੀਨਾਂ ਤੇ ਤੁਹਾਨੂੰ ਦਸ ਡਾਲਰ ਦੇ ਵਿੱਚ ਚਾਂਸ ਦਿੰਦੇ ਆ ਤੇ ਉਦੋਂ ਬਾਅਦ ਚ ਗਿਫਟ ਮਿਲਦੇ ਆ। ਚਾਂਸ ਇਹ ਦਿੰਦੇ ਆ ਕਿ ਆਹ ਜਿਹੜਾ ਘੁੰਮ ਰਿਹਾ ਵਾ, ਤੁਹਾਨੂੰ ਇੱਕ ਰਿੰਗ ਦਿੰਦੇ ਆ, ਉਹਦੇ ਨਾਲ ਟੱਚ ਨਹੀਂ ਹੋਣ ਦੇਣੀ ਤੁਸੀਂ ਥੱਲੇ ਤੱਕ, ਤੇ ਜੇ ਤੁਸੀਂ ਵਿਨ ਕਰਦੇ ਹੋ ਤੇ ਆਪਣਾ ਮਨ ਚ ਆਇਆ ਜਿਹੜਾ ਗਿਫਟ ਆ ਉਹ ਤੁਸੀਂ ਲੈ ਸਕਦੇ। ਆਹ ਕਸੀਨੋ ਦੇ ਟਾਈਪ ਆ, ਬਾਲ ਸਿੱਟਣੀ ਆ ਤੇ ਜਿਹੜੇ ਕਲਰ ਤੇ ਰੁਕ ਗਈ ਆਹ ਕਲਰ ਦੇ ਤੁਸੀਂ ਬੈਟ ਲਾਉਣੀ ਆ, ਜਿਹੜੇ ਕਲਰ ਤੇ ਬੈਟ ਲੱਗੀ ਹੋਈ ਤੁਹਾਡੀ ਉਹ ਤੁਹਾਨੂੰ ਤੁਹਾਨੂੰ ਪੈਸੇ ਮਿਲਣਗੇ। ਲਓ ਜੀ, ਆਹ ਆਪਣੇ ਪੰਜਾਬੀਆਂ ਵਾਂਗੂ ਸਿੰਗਰ ਲੱਗੇ ਹੋਏ ਆ, ਸਟੇਜ ਬਹੁਤ ਸੋਹਣੀ ਲੱਗੀ ਹੋਈ।
ਲਓ ਜੀ, ਮੇਲੇ ਦੀ ਘੱਟੋ ਘੱਟ ਆਪਣੇ ਵੱਲੋਂ ਸਮਾਪਤੀ ਆ, ਹੁਣ ਆਪਾਂ ਜਾਣਾ ਵਾ। ਜਾਂਦੇ ਜਾਂਦੇ ਇੱਕ ਦੋ ਝਾਕੀਆਂ ਤੁਹਾਨੂੰ ਹੋਰ ਦਿਖਾ ਦਈਏ। ਪਿੱਛੇ ਡਾਊਨਟਾਊਨ ਦਿਖ ਰਿਹਾ ਕੈਲਗਰੀ ਦਾ, ਤੇ ਸ਼ਾਮਾਂ ਤਕਾਲਾਂ ਪੈ ਚੁੱਕੀਆਂ ਤੇ ਲਾਈਟਾਂ ਜਗ ਚੁੱਕੀਆਂ ਤੇ ਆਨੰਦ ਲਓ ਮੇਲੇ ਦਾ। ਤੇ ਇਸੇ ਨਾਲ ਹੀ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਇਸੇ ਤਰ੍ਹਾਂ ਤੁਹਾਨੂੰ ਨਵੇਂ ਨਵੇਂ ਇਵੈਂਟਸ, ਕਨਸਰਟ ਤੇ ਨਵੀਆਂ ਨਵੀਆਂ ਜਗ੍ਹਾ ਐਕਸਪਲੋਰ ਕੈਨੇਡਾ, ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਘੁਮਾਉਂਦੇ ਰਵਾਂਗੇ। ਤੇ ਮਿਲਦੇ ਹਾਂ ਨਵੇਂ ਬਲੌਗ 'ਚ। ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟਸ ਕਰ ਦਿਓ। ਧੰਨਵਾਦ।